ਤੇ ਵੀਰ ਨੇ ਕਿਹਾ ਕਿ ਮੈਂ ਪ੍ਰਭਾਵਿਤ ਹੋਇਆ ਅ, ਅਮ੍ਰਿਤਪਾਲ ਸਿੰਘ ਤੋਂ। ਭਾਈ ਅਮ੍ਰਿਤਪਾਲ ਪ੍ਰਭਾਵਿਤ ਹੋਣ ਤੋਂ ਬਾਅਦ ਕਹਿੰਦੇ ਅੰਮ੍ਰਿਤ ਵੀ ਛਕਿਆ ਵਾ ਤੇ ਦਾੜਾ ਕੇਸ ਵੀ ਰੱਖਿਆ ਵਾ। ਪਹਿਲਾਂ ਗੁਰਫਤਿਹ ਸਾਂਝ ਕਰਦੇ ਵੀਰ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਫੌਜੀ ਹੋ ਤੁਸੀਂ?
ਯੈਸ।
ਪਹਿਲੋਂ ਦਾੜਾ ਕੇਸ ਨਹੀਂ ਸੀ ਰੱਖਿਆ?
ਬਿਲਕੁਲ, ਅ, ਪਹਿਲਾਂ ਕੇਸ ਸੀਗੇ, ਦਾੜਾ ਨਹੀਂ ਸੀਗੇ ਪ੍ਰਕਾਸ਼ ਕੀਤਾ, ਤੇ ਹੁਣ ਜਿਵੇਂ ਭਾਈ ਸਾਹਿਬ ਹੋਣਾ ਤੋਂ ਪ੍ਰਭਾਵਿਤ ਹੋਏ ਕਿ ਕੇਸ ਅ, ਦਾੜਾ ਸਾਹਿਬ ਰੱਖਿਆ, ਸਾਲ ਇੱਕ ਦਾੜਾ ਸਾਹਿਬ ਰੱਖਿਆ, ਗੁਰੂ ਮਹਾਰਾਜ ਨਾਲ ਜੁੜੇ ਰਹੇ, ਤੇ ਫਿਰ ਕੋਈ ਦੋ ਕੁ ਮੰਥ ਹੋ ਗਏ ਕਿ ਹੁਣ ਗੁਰੂ ਵਾਲੇ ਬਣ ਗਏ ਅਸੀਂ। ਤੇ ਅਸੀਂ ਇਹ ਵੀ ਕਹਿੰਦੇ ਕਿ ਨੌਜਵਾਨ ਵੱਧ ਚੜ੍ਹ ਕੇ ਅ, ਗੁਰੂ ਵਾਲੇ ਬਣਨ ਤੇ ਆਪਣੀ ਕੌਮ ਦਾ ਅਸੀਂ ਨਾਂ ਉੱਪਰ ਕਰੀਏ।
ਹਲਕਾ ਕਿਹੜਾ ਪੈਂਦਾ ਤੁਹਾਡਾ?
ਜੰਡਿਆਲਾ ਗੁਰੂ, ਹਾਂਜੀ।
ਜੰਡਿਆਲੇ ਗੁਰੂ ਤੋਂ ਅਮ੍ਰਿਤਪਾਲ ਸਿੰਘ ਦਾ ਜਿੱਤ ਜਾਣਾ ਪਰ ਅਜੇ ਤੱਕ ਰਿਹਾ ਨਾ ਹੋਣਾ, ਕਿਵੇਂ ਵੇਖਦਾ ਇਸ ਟਾਈਮ ਦੇ ਉੱਤੇ ਖਡੂਰ ਸਾਹਿਬ ਹਲਕਾ?
ਇਹ ਸੰਗਤ ਨੂੰ ਲੋੜ ਆ ਹੋਰ ਹੰਬਲਾ ਮਾਰਨ ਦੀ।
ਕਿਸ ਤਰ੍ਹਾਂ ਦਾ ਹਮਲਾ ਹੋ ਸਕਦਾ?
ਹੰਬਲਾ ਜਿਵੇਂ ਕਿ ਵੱਡੇ ਤੋਂ ਵੱਡੇ ਇਕੱਠ ਕਰਨ, ਕੌਮ ਜੁੜੇ, ਤੇ ਜਿਵੇਂ ਐਸ ਜੀ ਪੀ ਸੀ ਦੀ ਇਲੈਕਸ਼ਨ ਚੱਲਦੀ ਪਈ ਆ, ਉਹਦੇ ਵਿੱਚ ਜਦੋਂ ਸਾਡਾ ਕੋਈ ਅ, ਆਪਣਾ ਬੰਦਾ ਅੱਗੇ ਆਊਗਾ, ਉਹ ਹੋਰ ਪ੍ਰਚਾਰਕ ਵਧਣਗੇ ਸਾਡੇ, ਤੇ ਆਟੋਮੈਟਿਕਲੀ ਇਹ ਚੀਜ਼ ਨੂੰ ਅ, ਹੱਲਾ ਵੱਜੂਗਾ।
ਅਮ੍ਰਿਤਪਾਲ ਸਿੰਘ ਨੂੰ ਕਿਵੇਂ ਵੇਖਦੇ ਹੋ ਐਜ ਏ ਪ੍ਰਚਾਰਕ ਜਾਂ ਸਿੱਖ ਆਗੂ?
ਬਹੁਤ ਵਧੀਆ, ਉਹਨਾਂ ਵਰਗੇ ਕੋਈ ਯੋਧੇ ਹੈ ਹੀ ਨਹੀਂ ਆ ਇਸ ਟਾਈਮ। ਉਹਨਾਂ ਨੇ ਜੋ ਕੌਮ ਦੀ ਗੱਲ ਕੀਤੀ ਆ, ਕੋਈ ਉਹਨਾਂ ਦਾ ਕੋਈ ਆਪਣਾ ਨਿੱਜੀ ਸਵਾਰਥ ਨਹੀਂ ਵੇਖਿਆ ਉਹਨਾਂ ਨੇ। ਪਬਲਿਕ ਕਹਿੰਦੀ ਇੰਝ ਜੇ, ਬੜੀਆਂ ਗੱਲਾਂ ਚੱਲਦੀਆਂ ਪਈਆਂ, ਪਰ ਉਹਨਾਂ ਨੇ ਆਪਣਾ ਨਿੱਜੀ ਸਵਾਰਥ ਕੁਛ ਨਹੀਂ ਵੇਖਦੇ ਹੋਏ ਬਿਲਕੁਲ ਉਹਨਾਂ ਨੇ ਕੌਮ ਦੀ ਗੱਲ ਕੀਤੀ ਆ।
ਕੀ ਸ਼ੁਭ ਨਾਮ ਜੀ?
ਹਰਵਿੰਦਰ ਸਿੰਘ।